ਜਿਹੜੀ ਉਹ ਮੁਸਕਾਨ ਕੁੜੀ ਦੀ ਬਹੁਤ ਗੱਲ ਚਰਚਾ 'ਚ ਚੱਲ ਪਈ ਸੀ ਵੀ ਜਗਰਾਉਂ ਦੀ ਕੁੜੀ ਬਾਰਡਰ ਤੇ ਗਈ, ਉਹਨੂੰ ਦੂਜੇ ਪਾਸੇ ਆ ਕੇ ਅਮਰੀਕਾ ਵਾਲੇ ਚੱਕ ਕੇ ਲੈ ਗਏ, ਉਹਦੇ ਵੱਲੋਂ ਬਿਆਨ ਦਿੱਤਾ ਗਿਆ। ਆ ਤੁਹਾਨੂੰ ਸੁਣਾ ਵੀ ਦਿੰਦੇ ਆ ਕਿ ਕੀ ਕਹਿ ਰਹੀ ਹੈ ਜੀ ਉਹ ਧੀ ਰਾਣੀ, ਤੇ ਉਸ ਤੋਂ ਬਾਅਦ 'ਚੋਂ ਸਾਡੇ ਨਾਲ 0844 ਨੰਬਰ ਆਉਣੇ ਆ ਤੇ ਤੁਸੀਂ ਹੋਲਡ ਕਰਨਾ। ਇੱਕ ਵਾਰੀ ਤੁਹਾਨੂੰ ਵੀਡੀਓ ਮੈਂ ਦਿਖਾਉਣਾ ਚਾਹੁੰਦਾ ਜੀ ਕਿ ਕੀ ਕਹਿ ਰਹੀ ਸੀ ਲੜਕੀ ਤੇ ਕੀ ਨਿਬੜਿਆ।
ਮੁਸਕਾਨ ਭੈਣ ਵਾਲਾ ਕੇਸ
ਮੇਰਾ ਨਾਮ ਮੁਸਕਾਨ ਹੈ। ਮੈਂ ਯੂਕੇ 5 ਜਨਵਰੀ 2024 ਨੂੰ ਗਈ ਸੀ। STUDYVISA ਸੀ ਮੇਰਾ। ਮੈਂ ਯੂਕੇ ਵੈਲਿਡ ਸੀ। ਅਸੀਂ ਘੁੰਮਣ ਗਏ ਸੀ ਤੇਜ਼ਵਾਨਾ ਤੱਕ। ਸਾਨੂੰ ਕੈਲੀਫੋਰਨੀਆ ਪੁਲਿਸ ਵਾਲੇ ਲੈਣ ਆਏ ਸੀ ਤੇ 7 ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਸ ਛੱਡਤਾ ਤੇ ਕਹਿੰਦਾ ਤੁਸੀਂ ਡਿਪੋਰਟ।
ਹੋ ਗਿਆ ਮਿੱਤਰੋ। ਮੁਸਕਾਨ ਭੈਣ ਦੀ ਵੀਡੀਓ ਕਿਸੇ ਨੇ ਡੌਂਕਰ ਵਾਲੇ ਫੋਨ ਦੇ ਵਿੱਚੋਂ ਕੱਢ ਕੇ ਪਾਤੀ ਹੈ। ਦੇਖੋ ਕਿਵੇਂ ਆ ਕੁੜੀ ਬਾਰਡਰ ਟੱਪੀ ਜਾਂਦੀ ਹੈ ਤੇ ਵੀਡੀਓ ਦੇ ਵਿੱਚ ਆ ਕੇ ਕਹਿ ਰਹੀ ਹੈ, ਮੈਂ ਤਾਂ ਵਿਕਟਮ ਆ ਜੀ, ਮੇਰੇ ਕੋਲ ਯੂਕੇ ਦਾ ਵੀਜ਼ਾ ਸੀ, ਮੈਂ ਉਹਦੀ ਸਹੇਲੀਆਂ ਦੇ ਨਾਲ ਮੈਕਸੀਕੋ ਘੁੰਮਣ ਗਈ ਸੀ। ਘੁੰਮਣ ਨਹੀਂ ਗਈ ਸੀ।
ਜੀ ਬਿਲਕੁਲ, ਤਾਂ ਇਹ ਮੁਸਕਾਨ ਵਾਲੀ ਵੀਡੀਓ ਜਿਹੜੀ ਸਾਹਮਣੇ ਆਈ ਹੈ ਜੀ। ਖੈਰ ਦੁੱਖ ਇਹਨਾਂ ਦੇ ਨਾਲ ਵੀ ਹੈ, ਇਹਨਾਂ ਦੇ ਮਾਪਿਆਂ ਨੇ ਜੀ ਕਿੰਨਾ ਕਰਜ਼ਾ ਚੱਕ ਕੇ ਇਹਨੂੰ ਭੇਜਿਆ, ਪਰ ਬੇਟਾ ਹੋ ਗਈ ਗੱਲ ਗਲਤ ਜੀ। ਬਾਕੀ ਵੀ ਬੱਚਿਆਂ ਨੂੰ ਸਾਡੀ ਇਹੀ ਬੇਨਤੀ ਆ, ਤੁਸੀਂ ਇਹੋ ਜਿਹਾ ਕੋਈ ਫੈਸਲਾ ਨਾ ਲਿਓ ਜਿਹਦੇ ਨਾਲ ਕੱਲ੍ਹ ਨੂੰ ਤੁਹਾਨੂੰ ਸ਼ਰਮਿੰਦਾ ਵੀ ਹੋਣਾ ਪਵੇ, ਤੁਹਾਡਾ ਪੈਸਾ ਵੀ ਡੁੱਬੇ, ਆਉਣ ਵਾਲੀ ਜ਼ਿੰਦਗੀ ਤੇ ਵੀ ਤੁਹਾਡੀ ਤੇ ਬੈਨ ਲੱਗੇ ਕਿ 5 ਸਾਲ ਨਹੀਂ ਉੱਡ ਸਕਦੇ ਤੁਸੀਂ। 0844 ਸਤਿਕਾਰਯੋਗ ਆਉਣੇ ਰੋ ਵੀਰ ਜੀ।
ਹਾਂਜੀ, ਇਹ ਗੁਰਭੇਜ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਆ ਜਿਹੜੀ ਮੁਸਕਾਨ ਹੈ, ਇਹ ਤਾਂ ਇਹ ਜਾਣ ਕੇ ਗਈ ਆ। ਇਹਨੂੰ ਪਤਾ ਸੀਗਾ ਵੀ ਮੈਂ ਯੂਐਸ ਐਂਟਰ ਹੋਣਾ, ਮੇਰਾ ਵੀਜ਼ਾ ਐਕਸਪਾਇਰ ਹੋਇਆ ਇੰਗਲੈਂਡ ਦਾ।
ਜੀ।
ਤੇ ਬਾਕੀ ਮੈਂ ਇਹ ਕਹਿਣਾ ਗੁਰਭੇਜ ਜੀ, ਜਿੰਨੇ ਵੀ ਬੰਦੇ ਆ ਬੰਦ ਕਰ ਦਿਓ, ਯੂਐਸ ਨੇ ਤੁਹਾਨੂੰ ਕੱਢਣਾ।
ਜੀ ਸਰ। ਜੀ।
ਤੇ ਹੱਥ ਕੜੀਆਂ ਲਾਈ ਦੀਆਂ, ਇਹ 'ਚ ਕੋਈ ਇਹਨਾਂ ਨੂੰ ਕੋਈ ਗੁੱਸਾ ਨਹੀਂ ਹੋਣਾ ਚਾਹੀਦਾ।
ਜੀ।
ਤੇ ਜਦੋਂ ਡਾਕੀ ਲਾਉਂਦੇ ਆ, ਇਹਨਾਂ ਦਾ ਕੀ ਹਾਲ ਹੁੰਦਾ ਜਨਾਬ? ਫੇਰ ਉੱਥੇ ਕਹਿੰਦੇ ਆ ਸਾਡੀ ਇੰਡੀਆ ਦੀ ਬੇਇੱਜ਼ਤੀ ਹੋ ਗਈ। ਕਾਹਦੀ ਬੇਇੱਜ਼ਤੀ ਹੋ ਗਈ? ਤੁਸੀਂ ਏਜੰਟ ਰੱਖੇ ਆ, ਗਲਤ ਬੰਦੇ ਭੇਜਦੇ ਆ, ਇਹੀ ਐਂਡ ਹੋਣਾ।
ਇਹ ਤਾਂ ਬੜਾ ਮਾੜਾ ਰੁਝਾਨ ਆ ਜੀ। ਆਪਾਂ ਨੇ ਨਾ ਆਏ ਹੋਵੇ, ਅਸੀਂ ਭਾਰਤੀ ਲੋਕ ਆ ਜੀ, ਭਾਰਤੀ ਪਾਸਪੋਰਟ ਤੇ ਅਸੀਂ ਵਿਦੇਸ਼ ਦੇ ਵਿੱਚ ਆਏ ਹੋਏ ਲੋਕ ਆ, ਨਾ ਇਹੋ ਜੀ ਅਸੀਂ ਸ਼ਰਮ ਵਾਲੇ ਪਾਸੇ ਨੂੰ ਜਾਈਏ, ਨਾ ਆਪਦੇ ਇੰਨੇ ਪੈਸੇ ਡੁਬੋਈਏ। ਖੈਰ ਇਹੀ ਬੇਨਤੀ ਆ। ਸੋ ਆਖਰ ਦੇ ਜੀ ਜੀ
ਜੀ ਇਹਨਾਂ ਆਓ ਵੀ ਨਾ ਆਓ, ਇਹ ਤੁਸੀਂ ਆਪਣੇ ਰੇਡੀਓ ਮਾਧਿਅਮ ਰਾਹੀਂ ਦੱਸੋ, ਨਾ ਆਓ ਇੱਥੇ। 40-50 ਲੱਖ 'ਚ ਕਿੰਨਾ ਤੁਸੀਂ ਵੱਡਾ ਬਿਜ਼ਨਸ ਇੰਡੀਆ ਖੋਲ ਸਕਦੇ ਆ। ਜਿੱਦਾਂ ਤੁਸੀਂ ਕਿਹਾ ਡੇਅਰੀ ਫਾਰਮ ਖੋਲ ਲਓ, ਪੋਲਟਰੀ ਫਾਰਮ ਖੋਲ ਲਓ, ਢਾਬਾ ਖੋਲ ਲਓ, ਕਿੰਨੇ ਬਿਜ਼ਨਸ ਕਿਉਂ ਰੂਨ ਹੋ ਰਹੇ ਆ, ਇਹ ਸਮਝਾਓ ਜੀ ਉਹਨਾਂ ਨੂੰ।
ਜੀ ਬਿਲਕੁਲ ਜੀ, ਇਹੀ ਸਾਡੀ ਬੇਨਤੀ, ਤਾਂ ਹੀ ਕੱਲ ਦੇ ਆਪਾਂ ਇਹੀ ਟਾਕ ਸ਼ੋਅ ਤੇ ਫੋਕਸ ਰੱਖਿਆ। ਬੜੀ ਮਿਹਰਬਾਨੀ ਸਰ ਕਾਲ ਕਰਨ ਦੇ ਲਈ ਜੀ। ਸੋ ਇਹ ਮੁਸਕਾਨ ਦੀ ਗੱਲ ਲਾ ਲਓ ਤੇ ਜਾਂ ਫਿਰ ਲਾ ਲਓ ਜਿਹੜੇ ਟੋਟਲ ਡਿਪੋਰਟ ਕੀਤੇ ਹੋਏ ਲੋਕ ਨੇ, ਤੇ ਜਾਂ ਫਿਰ ਹੁਣ ਮੈਂ ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦਿੰਦਾ, ਹੋ ਸਕਦਾ ਵੀ ਤੁਹਾਨੂੰ ਮਾੜੀਆਂ ਲੱਗ ਰਹੀਆਂ ਹੋਣ ਇਹ ਗੱਲਾਂ, ਪਰ ਆਪਾਂ ਮੁਨਕਰ ਨਹੀਂ ਹੋ ਸਕਦੇ। ਲਓ ਮੈਂ ਤੁਹਾਨੂੰ ਇੱਕ ਸਾਡਾ ਜਿਹੜਾ ਗਲੋਬ ਐਂਡ ਮੇਲ the report ਦੱਸ ਦਿੰਦਾ ਕਿ ਗਲੋਬ ਐਂਡ ਮੇਲ ਸਾਡੇ ਬਹੁਤ ਵੱਡਾ ਜਿਹੜਾ ਇੱਥੇ ਨਿਊਜ਼ਪੇਪਰ ਹੈ, ਉਹ ਕਹਿੰਦੇ ਕਿ 50,000 ਦੀ ਗਿਣਤੀ ਆ ਜਿਹੜੇ ਸਾਡੇ ਪ੍ਰਨੀਤ ਬੁੱਟਰ ਜੀ, ਇੱਕ ਨੰਬਰ ਲਾਈਨ ਤੇ ਹੋਲਡ ਰੱਖਣਾ, ਤੁਹਾਡੀ ਅਗਲੀ ਕਾਲ ਪਾਉਣਾ ਮੈਂ। 50,000 ਦੀ ਗਿਣਤੀ ਦੇ ਵਿੱਚ ਆ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਇੱਥੇ ਆਏ ਕੈਨੇਡਾ ਦੇ ਵਿੱਚ, ਪਰ ਉਹ ਕਾਲਜ ਗਏ ਹੀ ਨਹੀਂ। ਹੁਣ ਤੁਸੀਂ ਮੈਨੂੰ ਦੱਸੋ ਵੀ ਕਿੰਨੀਆਂ ਮੁਸਕਾਨਾਂ ਹੋਣਗੀਆਂ ਜਿਹੜੀਆਂ ਬਾਰਡਰ ਟੱਪਦੀਆਂ ਹੋਣਗੀਆਂ ਤੇ ਕਿੰਨੇ ਉਹ ਮਾਪੇ ਹੋਣਗੇ। ਤੇ 50,000 ਦਿਨ ਜੇ ਮੈਂ ਲਾਵਾਂ, 365 ਦਿਨ ਹੁੰਦੇ ਇੱਕ ਸਾਲ ਦੇ ਵਿੱਚ, ਤੇ ਜੇ 50,000 ਦੇ ਲਈ ਇੱਕ ਇੱਕ ਦੇ ਲਈ ਆਪਾਂ ਇੱਕ ਦਿਨ ਵੀ ਲਾਉਂਦੇ ਰਹੇ ਤੇ ਫਿਰ ਕੀ ਬਣੂ? ਗਲਤ ਹੋ ਜੂ ਨਾ ਗੱਲ। ਇਹ ਰੁਝਾਨ ਬੰਦ ਹੋਣਾ ਚਾਹੀਦਾ, ਨਹੀਂ ਸਮਾਂ ਸਹੀ ਹੈਗਾ। ਮੰਨ ਜੋ ਤੁਹਾਨੂੰ ਸ਼ਾਇਦ ਲੱਗ ਰਿਹਾ ਹੋਊਗਾ ਬਾਰੀ-ਬਾਰੀ ਰਿਪੀਟ ਕਰ ਰਹੇ ਆ ਕੀ ਗੱਲ, ਮੰਨ ਜੋ ਇਸ ਵੇਲੇ ਸਮਾਂ ਨਹੀਂ ਸਹੀ, ਨਾ ਉਹ ਤੁਸੀਂ ਇਲੀਗਲ ਤਰੀਕਿਆਂ ਦੇ ਨਾਲ ਕਿਉਂ ਤੁਹਾਡੇ ਬਾਬੇ ਦਾਦਿਆਂ ਦੀਆਂ ਮਿਹਨਤ ਦੀਆਂ ਜਿਹੜੀਆਂ ਜ਼ਮੀਨਾਂ ਆਪਾਂ ਐਂ ਜਦ ਅਜਾਈ ਗਵਾਉਣੀਆਂ ਵੀ ਜਿੱਥੋਂ ਸਾਨੂੰ ਬੇਇੱਜ਼ਤ ਕਰਕੇ ਵਾਪਸ ਭੇਜਿਆ ਜਾਵੇ। ਠੀਕ ਆ, ਲੀਗਲ ਤਰੀਕੇ ਦੇ ਨਾਲ ਅਸੀਂ ਆਏ ਆ, ਬਹੁਤ ਲੋਕ ਆਏ ਆ, ਜੇ ਲੀਗਲ ਨਾਲ ਨਹੀਂ ਬਣਦਾ ਮੇਰੇ ਵੀਰੋ, ਲਓ ਮੈਂ ਹੱਥ ਬੰਨ੍ਹਦਾ, ਉਹ ਨਾ ਜ਼ਮੀਨਾਂ ਨਾਲ, ਆਪਦੇ ਘਰਾਂ ਨਾਲ, ਆਪਦੇ ਬਾਬੇ ਦਾਦਿਆਂ ਦਾ ਮਾੜਾ ਜਿਹਾ ਸੋਚਿਆ ਕਰੋ ਵੀ ਅਸੀਂ ਜਿਹਦਾ ਸਾਰਾ ਵੇਚਿਆ। ਹੋ ਸਕਦਾ ਵੀ ਜਿਹੜੇ ਤੁਹਾਡੇ ਪੁਰਖਿਆਂ ਨੇ ਜੋ ਜ਼ਮੀਨ ਜਾਇਦਾਦ ਤੁਹਾਡੇ ਲਈ ਬਹੁਤ ਮਿਹਨਤ ਕਰਕੇ ਬਣਾਈ ਹੋਵੇ ਤੇ ਤੁਹਾਨੂੰ ਲੱਗਦਾ ਹੋਵੇ ਲੈ ਯਾਰ ਆ ਬੁੜੇ ਦੇ ਚਾਰ ਉਰਿਆਂ ਤੇ ਆਪਾਂ ਕੀ ਕਰਨਾ, ਤੇ ਤੁਹਾਡੇ ਤੇ ਲੱਖ ਦੀ ਲਾਹਨਤ ਹੈ। ਤੁਸੀਂ ਇਹੋ ਜਿਹੇ ਫੈਸਲੇ ਲੈ ਲੈਂਦੇ ਹੋ, ਤੁਹਾਡੇ ਮਾਪਿਆਂ ਨੂੰ ਲੱਗਦਾ ਚੱਲ ਸ਼ਾਇਦ ਇਹਦਾ ਕੋਈ ਬਣ ਜੂ ਜੇ ਇੰਨਾ ਕਹਿੰਦਾ। ਬਹੁਤੇ ਮਾਪਿਆਂ ਨਾਲ ਜਦੋਂ ਅਸੀਂ ਅਗਲੇ ਦਿਨ ਗੱਲ ਕਰਦੇ ਆ ਨਾ, ਉਹ ਸਾਨੂੰ ਐਂ ਕਹਿੰਦੇ ਹੁੰਦੇ ਆ ਇਹ ਤਾਂ ਮੁੰਡੇ ਨੂੰ ਪਤਾ ਜੀ ਕਿਹਨੂੰ ਕਿੰਨੇ ਪੈਸੇ ਦੇ ਦੇ। ਪਰਸੋਂ ਕਵਰ ਕੀਤੀ ਨਾ ਆਪਾਂ ਸਟੋਰੀ, ਜਿਹੜੇ ਕਹਿੰਦੇ $50,000 ਮੁੰਡੇ ਨੂੰ ਪਤਾ। ਮਾਪੇ ਭੋਲੇ ਹੁੰਦੇ ਆ, ਜਿਹੜੇ ਘਰਾਂ ਦੇ ਵਿੱਚੋਂ ਅਸੀਂ ਵੀ ਉੱਠੇ ਆ, ਸਾਡੇ ਮਾਪੇ ਵੀ ਭੋਲੇ ਸੀ। ਸਾਰਿਆਂ ਦੇ ਆਪਾਂ ਇੱਕ ਹੀ ਖੂਨ ਆ ਯਾਰ, ਆਪਾਂ ਇੱਕ ਹੀ ਖਿੱਤੇ 'ਚ ਉੱਠੇ ਲੋਕ ਆ ਆਪਾਂ ਯਾਰ। ਸਮਝੋ ਗੱਲ ਨੂੰ, ਗੁੱਸਾ ਨਾ ਕਰਿਆ ਕਰੋ ਤੁਸੀਂ ਵੀ ਸਾਨੂੰ ਕਿਉਂ ਟੋਕਦੇ ਆ। ਗੱਲਬਾਤ ਇਦਾਂ ਹੀ ਕੰਟੀਨਿਊ ਰੱਖਦੇ ਆ। ਪ੍ਰਨੀਤ ਬੁੱਟਰ ਜੀ ਆਉਣੇ ਰਹੋ ਆਪ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਮੈਂ ਤੁਹਾਨੂੰ ਮੈਸੇਜ ਕਰਿਆ ਸੀ WhatsApp ਤੇ, ਤੁਸੀਂ ਪੜ੍ਹ ਹੀ ਲਿਆ, ਪਰ ਇਹਦੇ ਨਾਲ ਦਾ ਰਲਦਾ ਮਿਲਦਾ ਮੈਸੇਜ ਹੈ ਕਿ ਕਿਸੇ ਵੀ ਕੰਟਰੀ 'ਚ ਇਲੀਗਲ ਜਾਓਗੇ ਤਾਂ ਤੁਹਾਨੂੰ ਫੜਨਗੇ ਹੀ ਫੜਨਗੇ। ਜਦੋਂ ਟਰੰਪ ਹਾਰਿਆ ਸੀ, ਜਿਹੜਾ ਉਹ 1000 2000 ਬੰਦਾ ਪਾਰਲੀਮੈਂਟ ਹਿੱਲ ਤੇ ਗਿਆ ਸੀ, ਉਹਨਾਂ ਵਿੱਚੋਂ ਇੱਕ ਬੰਦਾ ਸੀ ਐਂਥਨੀ ਵੂ ਨਾਮ ਦਾ, US born citizen ਚੀਨਾ, ਜਿਹੜਾ ਕਿ ਕ੍ਰਿਪਟੋ ਦੇ ਪੈਸੇ ਲੈ ਕੇ ਇੱਥੇ ਭੱਜਿਆ ਆਇਆ ਸੀਗਾ।
ਹੂੰ
ਜਿੱਦਾਂ ਤੁਹਾਡੇ ਬਲੂ ਮਾਊਂਟੇਨ ਹੈ ਨਾ, ਸਾਡੇ ਇੱਥੇ ਵਿਸਲਰ ਆ, ਉਹ ਪਿਛਲੇ 4 ਸਾਲ ਦਾ ਉੱਥੇ ਰਹਿ ਰਿਹਾ ਆ ਤੇ 6 ਕੁ ਮਹੀਨਿਆਂ ਤੋਂ ਜਦੋਂ ਦੀ ਟਰੰਪ ਦੀ ਵੇਵ ਚੱਲੀ ਹੈ ਨਾ, ਉਹਨੇ ਟਿਕਟੌਕ ਤੇ ਇੰਸਟਾਗ੍ਰਾਮ ਤੇ ਆ ਕੇ ਆਪਣਾ ਗੱਲ ਦੱਸਣਾ ਕਰਤਾ, ਮੈਂ ਬਚ ਜੂੰਗਾ, ਮੈਂ ਐ ਹੋ ਜੂਗਾ, ਮੈਂ ਉਹ ਹੋ ਜੂਗਾ।
ਹੂੰ ਹੂੰ ਜੀ।
ਤੇ ਟਰੰਪ ਨੇ ਜਿਹੜੀ ਲਿਸਟ ਕੱਢੀ ਹੈ, ਉਹਦੇ ਵਿੱਚ ਉਹਦਾ ਨਾਮ ਨਹੀਂ ਹੈਗਾ।
ਜਦੋਂ ਉਹਦਾ ਨਾਮ ਨਹੀਂ ਆਇਆ, ਜਾ ਕੇ CBSA ਵਾਲਿਆਂ ਨੇ ਫੜ ਕੇ ਉਹਨੂੰ ਅੰਦਰ ਕਰਿਆ ਹੋਇਆ। ਨਾਲੇ ਪੈਸੇ ਵਾਲਾ ਬੰਦਾ ਆ, ਤੇ ਉਹਨਾਂ ਦਾ ਰੀਜ਼ਨ ਪਤਾ ਕੀ ਹੈ ਉਹਨੂੰ?
ਹੂੰ
ਉਹ ਕਹਿੰਦਾ ਮੈਨੂੰ ਵਾਪਸ ਭੇਜੋ।
ਜੀ
ਇਟਾਲੀਅਨ ਲਾਇਰ ਆ ਵੈਸੇ ਸਾਡੇ ਵੈਨਕੂਵਰ ਦਾ। ਉਹ ਕਹਿੰਦਾ ਤੁਹਾਨੂੰ ਕੋਈ ਇਹਨੂੰ ਫੜਨ ਦਾ ਕੋਈ ਰੀਜ਼ਨ ਨਹੀਂ ਬਣਦਾ। ਤੇ CBSA ਕਹਿੰਦੀ ਸਾਡੇ ਮੁਲਕ ਦੇ ਵਿੱਚ ਚਾਹੇ US citizen ਹੋਵੇ ਵੀ ਇਲੀਗਲੀ ਵੜਿਆ ਇਹ। ਬਸ ਹੁਣ ਕੀ ਹੋ ਸਕਦਾ? ਉਹਨੇ ਅਸਾਈਲਮ ਲਾਇਆ ਹੋਇਆ ਸੀ ਪਹਿਲਾਂ, ਜਦੋਂ ਟਰੰਪ ਜਿੱਤ ਗਿਆ ਤੇ ਅਸਾਈਲਮ ਕੈਂਸਲ ਕਰ ਦਿੱਤਾ ਆਪਣਾ, ਤੇ ਹੁਣ ਉਹ ਵਾਪਸ ਭੇਜਿਆ ਜਾਊਗਾ ਜਾਂ ਪਹਿਲਾਂ ਇੱਥੇ ਸਜ਼ਾ ਕਰਾਉਣਗੇ, ਇਲੀਗਲ ਵੀ ਤੂੰ ਵੜਿਆ ਕਿੱਦਾਂ, ਉਹਦੇ ਚੋਂ ਐਗਜ਼ਾਮਪਲ ਸੈੱਟ ਕਰਨਗੇ।
ਹੂੰ ਜੀ।
ਆ ਨਾਲੇ ਜਿਹੜੀ ਮੁਸਕਾਨ ਵਾਲੀ ਗੱਲ ਹੈ ਤਾਂ ਸਰੇਆਮ ਗੱਪਾਂ ਮਾਰਦੀ ਪਈ ਹੈ। ਏਦਾਂ ਕਿੱਦਾਂ ਆਪਾਂ ਜਾਂਦੇ ਆ, ਕੈਨਕੂਨ ਜਾਂਦੇ ਆ, ਪੋਰਟੋ ਵੈਟਾ ਜਾਂਦੇ ਆ, ਕਿਹੜਾ ਜਾਂਦਾ ਉੱਥੇ? ਤੂੰ ਆਉਣਾ ਪਤਾ ਨਹੀਂ ਤੀਜੋਆਣਾ, ਜਿਹੜਾ ਵੀ ਸ਼ਹਿਰ ਆ, ਕੌਣ ਜਾਂਦਾ ਉੱਥੇ? ਲੋਕਾਂ ਨੂੰ ਪਾਗਲ ਬਣਾ ਰਹੀ, ਤਿੰਨ ਗੇਮ ਕਰ ਰਹੀ ਹੈ।
ਬੜੀ ਬੜੀ ਮਿਹਰਬਾਨੀ ਬੁੱਟਰ ਸਾਹਿਬ, ਕਾਲ ਕੀਤੀ, ਜੁੜਿਆ ਕਰੋ ਜਰੂਰ ਪ੍ਰੋਗਰਾਮ ਦੇ ਨਾਲ।
Thank you ਜੀ।
ਅਗਲੀ ਕਾਲ, Thank you sir.
ਜ਼ਰੂਰ ਜੀ, ਰੋਜ਼ ਸੁਣਦੇ ਆ ਜੀ। ਓਕੇ ਜੀ।
ਅਗਲੀ ਕਾਲ 8024 ਨੰਬਰ ਇੰਗਲੈਂਡ ਤੋਂ ਕਾਲਰ ਨੇ ਸਾਡੇ ਸਤਿਕਾਰਯੋਗ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਸਰ
ਹਰਜਿੰਦਰ ਸਿੰਘ ਬੋਲਦਾ ਜੀ ਇੰਗਲੈਂਡ ਤੋਂ।
ਜੀ, ਸਵਾਗਤ ਹੈ ਤੁਹਾਡਾ
ਤੇ ਭਾਜੀ ਮੈਂ ਤੁਹਾਨੂੰ ਕੱਲ ਗੱਲ ਕਰਦਾ ਸੀਗਾ ਕਿ ਇਹ ਕੁੜੀ ਵੀ ਓਦਾਂ ਨਹੀਂ ਗਈ, ਇਹ ਬਾਰਡਰ ਟੱਪਿਆ ਇਹਨੇ ਤੇ ਇਹ ਉਸ ਮਨਸ਼ਾ ਨਾਲ ਹੀ ਗਈ ਵੀ ਕਮਾਉਣ ਦੇ ਚੱਕਰ 'ਚ ਹੀ।
ਜੀ। ਮਨਸ਼ਾ ਕੋਈ ਵੀ ਹੋ ਸਕਦੀ, ਮਨਸ਼ਾ ਆਪਾਂ ਨੂੰ ਸਾਰਿਆਂ ਨੂੰ ਪਤਾ। ਜਿੱਦੇ ਆਪਾਂ ਘਰ ਛੱਡਿਆ ਸੀ ਨਾ ਸਾਡਾ, ਅਸੀਂ ਵਿਦੇਸ਼ ਆਉਣ ਵਾਲਾ ਫੈਸਲਾ ਲਿਆ ਸੀ, ਸੱਚੀ ਚ ਸਾਡੀ ਸਾਰਿਆਂ ਦੀ ਮਨਸ਼ਾ ਇਹੀ ਸੀ, ਮੇਰੀ ਖੁਦ ਦੀ ਮਨਸ਼ਾ ਵੀ ਇਹੀ ਸੀ, ਆਪਾਂ ਜਾਵਾਂਗੇ, ਠੀਕ ਹੈ।
ਹਾਂਜੀ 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 ਹਾਂਜੀ। ਨਹੀਂ ਭਾਜੀ, ਚੱਕਰ ਦੱਸਾਂ ਕੀ, ਮੈਂ ਤੁਸੀਂ ਜਿੱਦਾਂ ਕੱਲ ਪੁੱਛਦੇ ਸੀ ਵੀ ਕੱਲ ਤੁਸੀਂ ਪੁੱਛ ਰਹੇ ਸੀ ਜਿੱਦਾਂ ਵੀ ਯੂਕੇ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਇੱਥੇ ਵੀ ਮੁੰਡੇ ਜਿਹੜੇ ਬੇਸ਼ੱਕ ਦੇਣੀ ਸਪਾਊਸ ਆਏ ਹੋਏ ਆ, ਉਹਨਾਂ ਨੇ ਜਿਨ੍ਹਾਂ ਨੇ ਮਤਲਬ ਘਰੋਂ ਬਾਹਰ ਨਹੀਂ ਨਿਕਲੇ ਹਜੇ ਤੱਕ, ਉਹ ਫਸਟ ਟਾਈਮ ਬਾਹਰ ਆਏ ਆ, ਤਾਂ ਉਹਨਾਂ ਨੂੰ ਇਹ ਲੱਗਦਾ ਵਾ ਵੀ ਯੂਕੇ ਆਏ ਆ, ਇੱਥੇ ਸਟਰਗਲ ਆ, ਅਸੀਂ ਗਾਂਹ ਚੱਲ ਜਾਂਦੇ ਆ, ਕੈਨੇਡਾ ਚੱਲ ਜਾਂਦੇ ਆ, ਅਮਰੀਕਾ ਚੱਲ ਜਾਂਦੇ, ਸ਼ਾਇਦ ਉੱਥੇ ਜਾਂਦਿਆਂ ਹੀ ਮਤਲਬ ਕੰਮਕਾਰ ਸੈੱਟ ਆ ਜਾਊਗਾ, ਉੱਥੇ ਜਾ ਕੇ ਟਰਾਲੇ ਤੇ ਚੜ੍ਹ ਜਾਂਗੇ, ਵੀ ਇੱਥੇ ਲਾਇਸੈਂਸ ਬਣਾਉਣ 'ਚ ਦਿੱਕਤ ਆ।
ਪਰ ਮੈਂ ਜੀ ਸਰ, ਹੂੰ ਹੂੰ ਜੀ ਹੂੰ ਹੂੰ
ਉਹ ਉਹਨਾਂ ਨੂੰ ਇਦਾਂ ਲੱਗਦਾ ਵਾ ਵੀ ਕਿਉਂਕਿ ਮਿਹਨਤ ਨਹੀਂ ਕੀਤੀ ਹੋਈ, ਪਿੱਛੇ ਕੰਮ ਨਹੀਂ ਕੀਤਾ ਹੋਇਆ, ਇਸ ਚੀਜ਼ ਕਰਕੇ ਉਹਨਾਂ ਨੂੰ ਇਹ ਚੀਜ਼ਾਂ ਲੱਗਦੀਆਂ।
ਮੈਂ ਬੜੇ ਬੜੇ ਦੁੱਖ ਦੀ ਗੱਲ ਹੈ ਜੀ, ਇਹ ਇਸ ਤਰ੍ਹਾਂ ਹੋ ਰਿਹਾ। ਕੱਲ ਸਾਡੇ ਨਾਲ ਇੰਗਲੈਂਡ ਤੋਂ ਇੱਕ ਵੀਰ ਜੀ ਜੁੜੇ ਸਨ ਜਿਹੜੇ ਕਿ ਪੰਜਾਬ ਤੋਂ ਨਵੇਂ ਸ਼ਹਿਰ ਨਾਲ ਸੰਬੰਧਿਤ ਹੈ। ਲਗਾਤਾਰ ਮੈਨੂੰ ਕਾਲਾਂ ਆ ਰਹੀਆਂ ਅੱਜ, ਬੜੀ ਮਿਹਰਬਾਨੀ ਇੰਗਲੈਂਡ ਕਾਲਰ। ਸੋ ਬਾਈ ਜੀ ਨਾਲ ਮੈਂ ਬਰੀਫ ਦੇ ਵਿੱਚ ਗੱਲ ਉਹਨਾਂ ਨਾਲ ਸ਼ਾਇਦ ਅੱਜ ਦੇ ਪ੍ਰੋਗਰਾਮ ਦੇ ਵਿੱਚ ਥੋੜੀ ਬਹੁਤੀ ਕਰਾਂ, ਪਰ ਇਹ ਕਿੱਡੇ ਦੁੱਖ ਵਾਲੀ ਗੱਲ ਹੈ ਵੀ ਕਿਵੇਂ ਕਿਵੇਂ ਇਹਦੇ ਰੁਝਾਨ ਚੱਲ ਪਏ। ਦੁਨੀਆ ਅਸਲ ਦੇ ਵਿੱਚ ਫਾਲਟ ਕਿੱਥੇ ਆਇਆ, 2025 ਚੱਲ ਪਿਆ। ਸਾਇੰਸ ਟੈਕਨੋਲੋਜੀ ਨੇ ਇੰਨੀ ਤਰੱਕੀ ਕਰ ਲਈ। ਪਹਿਲਾਂ ਆਪਾਂ ਕਿੰਨਾ ਸੁਣਦੇ ਹੁੰਦੇ ਸੀ, ਕੋਈ ਵਿਦੇਸ਼ ਦੇ ਵਿੱਚ ਗਿਆ ਜੀ, ਉਹ ਕੈਨੇਡਾ ਗਿਆ, ਫਲਾਣੇ ਨੇ ਉਹਨੂੰ ਸੱਦਿਆ, ਉਹ ਭੱਜ ਗਿਆ। ਉਹ ਇੰਗਲੈਂਡ ਗਿਆ, ਉਹਨੂੰ ਫਲਾਣੇ ਨੇ ਸੱਦਿਆ, ਉਹ ਭੱਜ ਗਿਆ। ਭੱਜਦਾ ਭੁੱਜਦਾ ਐ ਨਹੀਂ ਹੁੰਦਾ ਹਿਸਾਬ ਕਿਤਾਬ। ਪਰ ਗੱਲ ਕੀ ਹੋ ਰਹੀ ਹੈ, ਹੁਣ ਫੜੇ ਸੌਖੇ ਜਾ ਰਹੇ ਹੋ, ਚੱਲੀ ਜਾਂਦਾ ਹੈ ਮੁੱਢਾਂ ਤੋਂ ਹੁਣ, ਪਰ ਗਲਤ ਫੈਸਲੇ ਅਸੀਂ ਵੱਧ ਲੈ ਲਏ। ਹੁਣ ਇੱਕ ਹਿਸਾਬ ਕਿਤਾਬ ਹੋਰ ਵੀ ਆਇਆ, ਕੱਲ ਵੀ ਮੈਂ ਨੋਟ ਕੀਤੀ ਗੱਲ, ਉਦੋਂ ਬਾਅਦ ਚੋਂ ਜਿਹੜੀਆਂ ਕਾਲਾਂ ਆਈਆਂ ਜਾਂ ਵੱਖੋ ਵੱਖਰੇ ਰੁਝਾਨ ਲੋਕਾਂ ਦੇ ਚੈੱਕ ਕਰ ਰਹੇ ਆ। ਜੇ ਕੋਈ ਹੁਣ ਗੱਲ ਕਰਦਾ ਵੀ ਇਹ ਅਸਲ 'ਚ ਗਲਤ ਆ ਗੱਲ ਜਾਂ ਸਮਾਂ ਸਹੀ ਨਹੀਂ, ਹਜੇ ਨਾ ਆਓ, ਹਨਾ, ਉਹਨਾਂ ਨੂੰ ਕਹਿ ਦਿੱਤਾ ਜਾਂਦਾ ਤੁਸੀਂ ਸੌਖੇ ਇੱਥੇ ਹੁਣ ਆਪਦੀ ਰੋਟੀ ਖਾਣੇ, ਤੁਸੀਂ ਜਰਦੇ ਨਹੀਂ, ਤੁਸੀਂ ਚਾਹੁੰਦੇ ਨਹੀਂ ਇੱਥੇ ਕੋਈ ਆਵੇ।
ਅਸੀਂ ਇਹ ਤਾਂ ਜਰ ਲਾਂਗੇ ਜਿਹੜੇ ਇੱਥੇ ਪਹਿਲਾਂ ਲੋਕ ਬੈਠੇ ਨੇ ਵੀ ਜੇ ਤੁਸੀਂ ਆਓਗੇ ਤੇ ਆਪਦੀ ਚੰਗੀ ਰੋਟੀ ਖਾਓਗੇ, ਆਪਦਾ ਤਕੜਾ ਹੋਊਗਾ ਤਾਂ ਕੋਈ ਸਹਾਰਾ ਹੀ ਬਣੂਗਾ ਸਾਡਾ। ਪਰ ਜੇ ਤੁਸੀਂ ਨਵੇਂ ਆਏ ਹੋਇਆਂ ਦੇ ਹੱਥ ਕੜੀਆਂ ਲਾ ਕੇ ਤੁਹਾਨੂੰ ਬੇਇੱਜ਼ਤ ਕਰਕੇ ਇਦਾਂ ਵਾਪਸ ਭੇਜਿਆ ਜਾਊਗਾ, ਫਿਰ ਸਾਡੇ ਲਈ ਬਹੁਤ ਦੁੱਖ ਦੀ ਗੱਲ ਆ। ਫਿਰ ਅਸੀਂ ਕਹਿੰਦੇ ਵੀ ਇੰਨੀ ਬੇਇੱਜ਼ਤੀ ਕਰਾਉਣ ਨਾਲੋਂ ਤਾਂ ਨਾ ਹੀ ਆਓ, ਘਰ ਪੱਟਣ ਨਾਲੋਂ ਤਾਂ ਨਾ ਹੀ ਆਓ ਤੁਸੀਂ। ਸੋ ਖੈਰ, ਆਖਿਰ ਦੇ ਵਿੱਚ ਸਾਡਾ ਕੋਈ ਵੀ ਸਰੋਤਾ ਗੱਲਬਾਤ ਕਰਨਾ ਚਾਹਵੇ, ਚਾਹੇ ਮੁਸਕਾਨ ਬਾਰੇ ਤੇ ਜਾਂ ਫਿਰ ਜਿਹੜੇ ਬਾਰਡਰ ਟੱਪੇ ਲੋਕ ਨੇ, ਵਾਪਸ ਭੇਜੇ 104 ਲੋਕ ਨੇ, ਉਹਨਾਂ ਦੇ ਵਿੱਚ ਮੈਂ ਹੁਣ ਐਡ ਆਨ ਕਰਦੇ ਵੀ 259 ਬੰਦੇ ਹੋਰ ਤਿਆਰ ਨੇ ਜਿਨ੍ਹਾਂ ਨੂੰ ਕਿ ਵਾਪਸ ਤਾਰਿਆ ਜਾਣਾਗਾ, ਜਿਨ੍ਹਾਂ ਨੂੰ ਵਾਪਸ ਭੇਜਿਆ ਜਾਣਾ। ਕਿੱਥੇ ਭੇਜਿਆ ਜਾਣਾ? ਭਾਰਤ ਦੇ ਵਿੱਚ ਜਿਹੜੇ ਗਲਤ ਤਰੀਕੇ ਦੇ ਨਾਲ ਇੱਥੇ ਆਏ ਸੀ ਉਹਨਾਂ ਨੂੰ ਵਾਪਸ ਭੇਜਿਆ ਜਾਣਾ। ਅਗਲੀ ਕਾਲ ਇੰਗਲੈਂਡ ਤੋਂ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ।
ਭਾਜੀ ਸਤਿ ਸ੍ਰੀ ਅਕਾਲ। ਭਾਜੀ ਮੈਂ ਕਹਿਣਾ ਸੀਗਾ ਵੀ ਜਿੱਦਾਂ ਜਿਹੜੇ ਬੰਦੇ ਹੁਣ ਹਜੇ ਨਵੇਂ ਆਏ ਆ ਇੱਥੇ ਯੂਕੇ ਤੇ ਉਹਨਾਂ ਨੂੰ ਘੱਟੋ ਘੱਟ 5-7 ਸਾਲ ਵੇਟ ਕਰਨੀ ਚਾਹੀਦੀ ਆ, ਵੀ ਇਹ ਨਾ ਸੋਚਣ ਕਿ ਮਤਲਬ ਅਸੀਂ ਆ ਗਏ ਆ ਤੇ ਕੋਈ ਵੀ ਕੰਟਰੀ 'ਚ ਚਲੇ ਗਏ, ਚਾਹੇ ਉਹ ਕੈਨੇਡਾ ਚਾਹੇ ਅਮਰੀਕਾ, ਵੀ 5-7 ਸਾਲ ਲਾਏ ਤੋਂ ਬਿਨਾਂ ਮਤਲਬ ਸਕਸੈਸ ਨਹੀਂ ਮਿਲਣੀ।
ਜੀ, ਜੀ ਜੀ
ਤੇ ਇਹ ਨਾ ਸੋਚਣ ਜੇ ਯੂਕੇ ਆ ਗਏ ਤਾਂ ਇੱਥੋਂ ਕੈਨੇਡਾ ਚੱਲ ਜਾਂਦੇ ਆ, ਸ਼ਾਇਦ ਕੈਨੇਡਾ ਜਾ ਕੇ ਜਲਦੀ ਅਸੀਂ ਸੈੱਟ ਹੋ ਜਾਵਾਂਗੇ, ਅਮਰੀਕਾ ਜਾ ਕੇ ਸੈੱਟ ਹੋ ਜਾਵਾਂਗੇ, ਇੱਦਾਂ ਕੁਛ ਨਹੀਂ ਹੈਗਾ।
ਜੀ।
ਜਿਹੜਾ ਵੀ ਬੰਦਾ ਨਵਾਂ ਇੱਥੇ ਆਇਆ ਉਹ ਹੁਣ ਇੱਥੋਂ ਗਾਂਹ ਜਾਣ ਦਾ ਜਲਦੀ ਨਾ ਸੋਚੇ, ਵੀ ਕਿਉਂਕਿ ਘਰਦਿਆਂ ਨੇ ਪਹਿਲਾਂ ਹੀ ਔਖੇ ਹੋ ਕੇ ਪੈਸੇ ਲਾਏ ਹੁੰਦੇ ਆ। ਜੇ ਤੁਸੀਂ ਇੱਥੋਂ ਆਣ ਕੇ ਫੇਰ 25-30 ਲੱਖ ਰੁਪਈਆ ਕਿਸੇ ਏਜੰਟ ਨੂੰ ਦੇ ਦਿੰਦੇ ਤਾਂ ਉਹ ਫਰਾਡ ਨਿਕਲ ਜਾਂਦਾ, ਤਾਂ ਤੁਸੀਂ ਇੱਕ ਪਹਿਲਾਂ ਹੀ ਇੱਥੇ ਲਾ ਕੇ ਆਏ ਗਲਤ, ਮਤਲਬ ਹੋਰ ਘਰਦਿਆਂ ਨੂੰ ਤੁਸੀਂ ਫਸਾ ਦੋਗੇ।
ਬੜੀ ਬੜਾ ਬੜਾ ਫਸਣ ਵਾਲੀ ਗੱਲ ਹੈ ਜੀ। ਤਾਂ ਆਓ ਫਿਰ ਇੱਕ ਪ੍ਰੋਮੋ ਪੇਸ਼ ਕਰਦੇ ਹਾਂ ਤੁਹਾਡੇ ਨਾਲ, ਦੋ ਕਮਰਸ਼ੀਅਲ ਲੈ ਕੇ, ਉਸ ਤੋਂ ਬਾਅਦ ਚੋਂ ਇੰਗਲੈਂਡ ਚੱਲਦੇ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਗਲੈਂਡ ਤੋਂ ਕਾਫੀ ਕਾਲਾਂ ਆਈਆਂ। ਹਾਲ ਉੱਥੇ ਵੀ ਇਹੀ ਆ, ਹਾਲ ਕੈਨੇਡਾ 'ਚ ਵੀ ਇਹੀ ਆ, ਹਾਲ ਅਮਰੀਕਾ 'ਚ ਵੀ ਇਹੀ ਆ। ਕੱਲ ਸਾਨੂੰ ਇੱਕ ਨਿਊਜ਼ੀਲੈਂਡ ਤੋਂ ਬਾਈ ਦੱਸ ਕੇ ਗਿਆ ਕਿ ਅਜ਼ਾਈਲਮ ਦੇ ਕੇਸ ਉੱਥੇ ਵੱਧ ਰਹੇ ਨੇ। ਆਸਟ੍ਰੇਲੀਆ 'ਚ ਪਿੱਛੇ ਜੇ ਕੀ ਕੁਝ ਹੋ ਗਿਆ ਸੀਗਾ ਪਤਾ ਹੈ ਆਪਾਂ ਨੂੰ। ਹੁਣ ਜੇ ਅਸੀਂ ਜਿਹੜੇ ਲੋਕ ਬਾਹਰ ਪਹੁੰਚ ਚੁੱਕੇ ਆ, ਜੇ ਅਸੀਂ ਨਾ ਦੱਸਾਂਗੇ ਸਾਡੇ ਭਾਰਤੀ ਲੋਕਾਂ ਨੂੰ, ਪਿੱਛੇ ਵਸਦਿਆਂ ਨੂੰ, ਕਿ ਭਾਈ ਤੁਹਾਡੀ ਜ਼ਿੰਦਗੀ ਖਤਰੇ 'ਚ ਆ ਜਾਊਗੀ, ਫਿਰ ਬੋਲੂ ਕੌਣ, ਦੱਸੂ ਕੌਣ? ਠੀਕ ਹੈ, ਕਦੇ ਤਾਂ ਆਪਾਂ ਨੂੰ ਮਾੜਾ ਵੀ ਸੁਣਨਾ ਪੈਣਾ ਕਿ ਤੁਹਾਨੂੰ ਕੀ ਅਗਲਾ ਜੇ ਜੋ ਮਰਜ਼ੀ ਫੈਸਲਾ ਲਵੇ, ਨਿੱਜੀ ਜ਼ਿੰਦਗੀ ਆ। ਪਰ ਸਾਨੂੰ ਦੁੱਖ ਤਾਂ ਕਿਤੇ ਨਾ ਕਿਤੇ ਆਪਾਂ ਸਾਰੇ ਇੱਕ, ਇਨਸਾਨੀਅਤ ਸਭ ਤੋਂ ਉੱਚਾ ਧਰਮ ਹੈ। ਅੱਜ ਖੈਰ ਗੱਲ ਆਪਾਂ ਧਰਮ ਦੀ ਵੀ ਕਰਨੀ ਸੀ, ਸੋਮਵਾਰ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ। ਇੱਕ ਇਹੋ ਜਿਹੀ ਦੁਖੀ ਮਾਂ ਜਿਹਨੇ ਆਪਦੀ ਕੁੱਖ ਚੋਂ ਧੀ ਨੂੰ ਜਨਮ ਦਿੱਤਾ ਤੇ ਉਹ ਧੀ ਪਤਾ ਨਹੀਂ ਕਿਸੇ ਇਹੋ ਜਿਹੇ ਡੇਰੇ ਵਾਲੇ ਮਗਰ ਲੱਗ ਗਈ, ਉਹ ਆਪਦੀ ਮਾਂ ਨੂੰ ਜੁੰਡਿਆਂ ਤੋਂ ਫੜ ਕੇ ਘੜੀਸੀ ਜਾਂਦੀ ਆ। ਖੈਰ ਸੋਮਵਾਰ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਕਿ ਕਿਸ ਤਰ੍ਹਾਂ ਨਾਲ ਇਹ ਰੁਝਾਨ ਵਧੇ ਨੇ ਕਿ ਲੋਕ ਧਰਮ ਦੀ ਆੜ ਦੇ ਵਿੱਚ ਧਰਮ ਦੇ ਨਾਂ ਤੇ ਇਹੋ ਜਿਹੇ ਫੈਸਲੇ ਲੈ ਰਹੇ ਨੇ। ਲਾਸਟ ਕਾਲ ਜਿਹੜਾ ਆਪਾਂ ਇਹ ਡੌਂਕੀ ਵਾਲਿਆਂ ਬਾਰੇ ਕਰਨੀ ਚਾਹਾਂਗੇ, +351 ਪਤਾ ਨਹੀਂ ਕਿਹੜੇ ਦੇਸ਼ ਦਾ ਕੋਡ ਆ ਵੀਰੇ, ਆਉਣੇ ਰਹੋ ਤੁਸੀਂ।
ਮੇਰੇ ਪਾਸ ਲੱਗ ਗਿਆ।
ਜੀ ਤੁਸੀਂ ਆਉਣੇ ਰਹੋ ਜੀ, WhatsApp ਤੇ ਜਿਹੜੇ ਜੁੜੇ ਹੋ ਮੇਰੇ ਨਾਲ, ਰੌਲਾ ਘਟਾਓ ਜੀ ਪਹਿਲਾਂ ਤਾਂ, ਮੈਨੂੰ ਸੁਣ ਹੀ ਕੁਝ ਨਹੀਂ ਰਿਹਾ।
ਹਾਂ, ਲੱਗਾ ਆ। ਹਾਂਜੀ, ਮੈਂ ਬੋਲਾਂ?
ਬੋਲੋ ਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਆਉਣੇ ਰਹੋ ਆਪ ਜੀ।
ਦੇਖੀ ਤਾਂ ਫੋਨ ਕੰਨ ਨੂੰ ਲੱਗੋ। ਹੈਲੋ।
ਭੈਣ ਜੀ ਤੁਸੀਂ ਆਉਣੇ ਰਹੋ, ਮਰਿਆਦਾ ਰੱਖੋ।
ਹਾਂਜੀ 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 ਹਾਂਜੀ, ਸਤਿ ਸ੍ਰੀ ਅਕਾਲ ਬੇਟਾ, ਕਿੱਦਾਂ, ਠੀਕ ਠਾਕ?
ਹਾਂ ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਇਹ ਹਾਂਜੀ ਬੇਟੇ, ਇਸ ਗੱਲ ਵਿੱਚ ਲੜਕੀ ਮਨਜੀਤ ਕੌਰ ਦੀ ਬਹੁਤ ਗਲਤੀ ਆ ਤੇ ਬੇਟਾ ਉਹ ਆਪਣੇ ਥਾਂ ਠੀਕ ਠਾਕ ਤੁਹਾਡਾ ਕਿੰਨੀ।
ਮਾਤਾ ਜੀ ਮੈਨੂੰ ਲੱਗਦਾ ਤੁਸੀਂ ਕੋਈ ਪੁਰਾਣਾ ਕੇਸ ਸੁਣ ਰਹੇ ਹੋ ਔਰ ਤਾਂ ਅਸੀਂ ਅੱਜ ਗੱਲਬਾਤ ਕੋਈ ਹੋਰ ਕਰ ਰਹੇ ਸੀ। ਵੈਸੇ ਤੁਸੀਂ ਬੋਲ ਕਿੱਥੇ ਰਹੇ ਹੋ ਜੀ? 351 ਕਿੱਥੋਂ ਦਾ ਕੋਡ ਹੈ?
ਅਸੀਂ ਇੰਗਲੈਂਡ ਚ ਬੋਲ ਰਹੇ ਹਾਂ, ਪੁਰਤਗਾਲ ਦਾ ਨੰਬਰ ਹੈ ਬੇਟੇ ਇਹ।
ਠੀਕ ਹੈ ਜੀ, ਆਪਾਂ ਗੱਲਬਾਤ ਜਿਹੜੀ ਹੋਰ ਕਰ ਰਹੇ ਸੀ, ਬਾਕੀ ਮਨਜੀਤ ਕੌਰ ਸੋਮਵਾਰ ਨੂੰ ਕੁਝ ਨਵਾਂ ਆਪਦਾ ਪੱਖ ਦੱਸਣ ਦੇ ਲਈ ਸਾਡੇ ਨਾਲ ਸੋਮਵਾਰ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਗੱਲ ਵੀ ਕਰਨੀ ਹੈ।
ਓਕੇ ਓਕੇ, ਠੀਕ ਹੈ, ਠੀਕ, ਓਕੇ।
ਜੀ ਸੋਮਵਾਰ ਦੇ ਪ੍ਰੋਗਰਾਮ ਦੇ ਵਿੱਚ ਮਨਜੀਤ ਕੌਰ ਸਾਡੇ ਨਾਲ ਗੱਲਬਾਤ ਕਰਨਗੇ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਲੜਕੀ ਤੇ ਦੋਸ਼ ਲੱਗਿਆ ਸੀ ਕਿ ਉਹ ਕਿਸੇ ਆਪਦੇ ਕਿਸੇ ਨਵੇਂ ਰਿਸ਼ਤੇ ਦੇ ਵਿੱਚ ਬੱਝ ਕੇ ਆਪਦੇ ਪਤੀ ਨੂੰ ਉਹਨੇ ਮਰਨ ਲਈ ਮਜਬੂਰ ਕੀਤਾ। ਉਹ ਲੜਕੀ ਸੋਮਵਾਰ ਦੇ ਪ੍ਰੋਗਰਾਮ ਦੇ ਵਿੱਚ ਆਪਣੇ ਨਾਲ ਗੱਲਬਾਤ ਕਰੇਗੀ। ਸੋ ਆਓ ਇਹ ਜਿਹੜੀ ਡੌਂਕੀ ਵਾਲੀ ਗੱਲ ਸੀ ਇਹ ਇੱਥੇ ਹੀ ਐਂਡ ਕਰਦੇ ਆ, ਪਰ ਅਖੀਰ ਦੇ ਵਿੱਚ ਇੱਕ ਬੇਨਤੀ ਹੈ ਮੇਰੀ, ਨਾ ਲਓ ਇਹੋ ਜਿਹੇ ਫੈਸਲੇ, ਗਲਤ ਹੋ ਜੂ ਗੱਲ, ਤੁਹਾਡੇ ਅਗਲੇ ਪਿਛਲੇ ਸਭ ਰੁੱਲ ਜਾਣਗੇ, ਸਮਾਂ ਨਹੀਂ ਸਹੀ। 4 ਸਾਲ ਤਾਂ ਜਮਾਂ ਹੀ ਇਹ ਰਾਹ ਬੰਦ ਹੋ ਚੁੱਕਾ, ਨਾ ਲਓ। 4 ਨਹੀਂ, ਮੈਂ ਕਹੂੰ ਸਾਰੀ ਉਮਰ ਗਲਤ ਤਰੀਕੇ ਨਾਲ ਨਾ ਆਉਣ ਦਾ ਸੋਚੋ। ਜੇ ਤੁਹਾਨੂੰ ਕੋਈ ਮੰਗਿਆ 60 ਲੱਖ, 80 ਲੱਖ, 40 ਲੱਖ ਦਿੰਦਾ, ਤੁਹਾਨੂੰ ਮੰਗਿਆ 5 ਲੱਖ ਤਾਂ ਬੜਾ ਸੌਖਾ ਮਿਲ ਜਾਣਾ। 5 ਲੱਖ ਦੀਆਂ 5 ਮੱਝਾਂ ਲਓ, ਕਿੱਲਾ ਡੂਢ ਕਿੱਲਾ ਆਪਦੇ ਕੋਲੇ ਹੈਗਾ, ਤੁਸੀਂ ਇੰਨੀ ਚੰਗੀ ਜ਼ਿੰਦਗੀ ਜਿਉ ਸਕਦੇ ਹੋ ਨਾ। ਮੇਰੇ ਕੋਲੇ ਕਈ ਬੰਦੇ ਹੈਗੇ ਆ, ਮੈਨੂੰ ਉਹਨਾਂ ਤੋਂ ਪਰਮਿਸ਼ਨ ਲੈਣੀ ਪੈਣੀ, ਮੈਂ ਜਿਨ੍ਹਾਂ ਦਾ ਦੱਸ ਨਹੀਂ ਸਕਦਾ ਤੁਹਾਨੂੰ ਵੀ ਇੰਨਾ ਵਧੀਆ ਬਿਜ਼ਨਸ ਕਰੀ ਜਾਂਦੇ ਨੇ ਲੋਕ। ਸੋ ਪਲੀਜ਼ ਮੇਰੀ ਬੇਨਤੀ ਮੰਨਿਓ ਯਾਰ, ਨਾ ਤੁਸੀਂ ਕਿਸੇ ਦੇ ਧੀਆਂ ਪੁੱਤੋਂ ਐ ਨਹੀਂ ਮਰਨਾ ਆਪਾਂ, ਜ਼ਿੰਦਗੀ ਬੜੀ ਕੀਮਤੀ ਹੈ, ਬੜੇ ਸੁਪਨੇ ਆ ਸਾਡੇ ਮਾਪਿਆਂ ਦੇ ਸਾਡੇ ਨਾਲ ਜੁੜੇ। ਸੋ ਇਜਾਜ਼ਤ ਲੈਂਦੇ ਹਾਂ, ਹੁਣ ਇਹ ਟਾਕ ਸ਼ੋਅ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਇੱਕ ਕਮਰਸ਼ੀਅਲ ਬ੍ਰੇਕ ਤੋਂ ਬਾਅਦ ਅਸੀਂ ਵਾਪਸ ਆ ਰਹੇ ਹਾਂ ਤੇ ਫਿਰ ਅਸੀਂ ਇੰਗਲੈਂਡ ਨਾਲ ਜੁੜਦੇ ਹਾਂ, ਜਿੱਥੋਂ ਇੱਕ ਵੀਰ ਜੀ ਸਾਨੂੰ ਅਪਡੇਟ ਕਰਨਗੇ।